ਆ ਗਿਆ ਕਾਬੂ ਕੇ ਵਾਪਸ। ਤੇ ਆਲੂਆਂ ਦੀ ਤਿਆਰੀ ਆ, ਵੇਲਾਂ ਵੱਢੀ ਜਾਂਦੇ ਆ। ਇਹਨੇ ਫੋਨ ਨਹੀਂ ਛੱਡਣਾ। ਇਹਨੂੰ ਲਾਇਆ ਇੱਧਰ ਝਾੜੂ ਆਣ। ਆਹ ਬੰਨਾ ਵੀ ਇਹਨਾਂ ਨੇ ਕਰਤਾ ਈ ਛੱਡਦਾ ਬੰਦ। ਲੱਗਾ ਈ ਪੱਠੇ ਵੱਢਣ। ਇਹਨੂੰ ਪਤਾ ਨਹੀਂ ਕੌਣ ਵੀਡੀਓ ਬਣਨੀ ਆ।
ਕਮਲਾ ਹੈਗਾ, ਮਾੜਾ ਮੋਟਾ ਦੱਸਿਆ ਕਰ।
ਆ ਗਿਆ ਜੀ ਮੇਰੇ ਨਾਲ ਸ਼ਿਕਾਰੀ ਕਾਰਵਾਈ ਪਾਉਣ। ਮਟਰਾਂ ਨੂੰ ਫੁੱਲ ਤਾਂ ਬਥੇਰੇ ਲੱਗੇ, ਮਟਰ ਦੀਂਹਦਾ ਨਹੀਂ ਕੋਈ। ਅੱਜ ਤੇਰਾ ਘਾਟਾ ਲਾ ਦੇਣਾ। ਪੈ ਗਈ ਕਾਰਵਾਈ ਕਹਿੰਦੇ ਗੰਢਿਆਂ ਦੀ।
ਇਹ ਧਨੀਆ, ਧਨੀਆ ਹੈ ਈ ਮੇਥੀ ਆ।
ਤੂੰ ਕਾਹਤੋਂ ਫੇਰ ਧਾਨੀਆਂ ਧਾਨੀਆਂ ਕਰੀ ਜਾਣਾ?
ਝੂਠਾਂ ਦਾ ਸਰਦਾਰ ਆ ਮੈਂ।
ਤੋਰ ਤੀ ਬਸੰਤੀ ਆਪਾਂ ਲੋਡ ਕਰਕੇ। ਲਓ ਵੀ ਮਿੱਤਰੋ, ਆ ਗਏ ਆਪਾਂ ਮੋਟਰ ਤੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਧਰ ਲੱਗੇ ਹੋਏ ਸਾਰੇ। ਦਿਨੇਸ਼ ਨੇ ਮੈਨੂੰ ਫੋਨ ਹੀ ਨਹੀਂ ਕੀਤਾ ਪਾਪਾ ਕੱਲ੍ਹ। ਸਵੇਰੇ ਇਹਨੇ ਕਿਹਾ ਸੀ ਮੈਂ ਫੋਨ ਕਰੂੰਗਾ ਫੇਰ ਆ, ਇਹਨੇ ਫੋਨ ਹੀ ਨਹੀਂ ਕੀਤਾ ਤਾਂ। ਐਵੇਂ। ਇਹ ਕਿਹੜੀ ਮੋਟਰ ਤੋਂ ਚੱਕ ਕੇ ਲਿਆਏ? ਕਰਮਜੀਤ ਭਾਜੀ ਵੱਲੋਂ? ਡਾਕੂ ਕਿਉਂ? ਠੀਕ ਆ। ਇਹ ਲੱਦ ਲਿਆ ਸੀ ਦੂਜੀ ਮੋਟਰ ਵੱਲੋਂ ਪਰਾਲੀ ਸਵੇਰੇ ਤੇ ਹੁਣ ਲਾਹੁਣ ਲੱਗੇ ਹੋਏ। ਅੱਜ ਆਇਆ ਹੋਇਆ ਸੀ। ਭਾਜੀ ਐਂ ਨੂੰ ਕਰੀਆਂ। ਆ ਗਿਆ ਕਾਬੂ ਕੇ ਵਾਪਸ। 3 ਦਿਨ ਦਿੱਲੀ ਲਾ ਆਇਆ। ਮੈਂ ਕਿਹਾ ਮੈਂ ਸਵੇਰੇ ਗਿਆ, ਸ਼ਾਮ ਨੂੰ ਮੁੜਨਾ।
ਬੰਦਾ ਹੀ ਨਹੀਂ ਆਇਆ ਤਾਂ ਅਸੀਂ ਕੀ ਕਰੀਏ? ਅਗਲਿਆਂ ਦੀ ਸਲਾਹ ਬਦਲ ਗਈ ਵੀ ਨਹੀਂ ਆਉਣਾ।
ਤੇ ਇਹ ਝੁੱਗੀਆਂ ਕਰਕੇ ਹੋਰ ਪਰਾਲੀ ਲੈ ਕੇ ਆਇਆ ਅੱਜ। ਹਾਂ, ਦਿੱਲੀ ਉੱਥੇ। ਠੀਕ ਆ, ਠੀਕ ਆ। ਲਓ ਜੀ, ਲੱਗੇ ਹੋਏ ਆ ਅੱਜ ਅੰਦਰਲੇ ਬੰਨੇ ਵੀ ਲਾਉਣ। ਚੱਕ ਕੇ ਕੰਮ। ਲਓ ਵੀ, ਕਰ ਦੇਣ ਲੱਗੇ ਆ, ਪਾਸਾ ਵੀ ਬੰਦ ਆ ਆਪਣੇ ਵੀਰ। ਤੇ ਬਾਕੀ ਕੰਮ ਚੱਲਣ ਡਿਆ ਹੋਰ ਵੀ ਆਪਣਾ। ਬਸ ਆਲੂਆਂ ਦੀ ਤਿਆਰੀ ਆ, ਵੇਲਾਂ ਵੱਢੀ ਜਾਂਦੇ ਆ, ਥੋੜ੍ਹੇ ਦਿਨ ਹੋਰ ਆ, ਫੇਰ ਲੱਗਾਂਗੇ ਆਪਾਂ ਆਲੂਆਂ ਆਲੂ। ਲੋ ਵੀ ਆਪਾਂ ਕਰ ਲਿਆ ਇਹਨੂੰ ਸਟਾਰਟ ਤੇ ਟਰਾਲੀ ਪਾਈ ਹੋਈ, ਟਰਾਲਾ ਆਪਣਾ ਵੱਡਾ ਇਹਦੇ ਮਗਰ, ਉਹ ਲਾਹ ਦੇਣ ਲੱਗੇ ਆ। ਤੇ ਆਪਾਂ ਅਜੇ ਜਾਣਾ ਤੇਲ ਭਰਵਾਉਣ। ਤੇ ਥੋੜ੍ਹੀ ਦੇਰ ਚ ਚੱਲਦੇ ਆਂ ਤੇਲ ਭਰਵਾਉਣ, ਬਾਕੀ ਤੁਹਾਨੂੰ ਨਾਲ ਦੀ ਨਾਲ ਦਿਖਾਉਂਦੇ ਰਹਾਂਗੇ। ਓਕੇ। ਅੰਦਰ ਲੈ ਜਾਵਾਂ, ਟੈਂਕੀ ਪਾਉਣੀ ਆ ਨਾ। ਲਓ ਵੀ, ਮੈਂ ਕਿਹਾ ਆਪਾਂ ਵੀ ਹੱਥ ਲਾ ਲਈਏ ਮਾੜਾ ਜਿਹਾ, ਕੋਈ ਕੰਮ ਕਰ ਲਈਏ। ਇਹ ਸੱਟੀ ਆਉਂਦਾ, ਆਪਾਂ ਭਰੀ ਜਾਂਦੇ ਜੀ। ਲਓ ਵੀ, ਇੱਥੇ ਪਾਈ ਜਾਂਦਾ ਇਹ ਰੋੜੀ ਤੇ ਨਾਲ ਦੀ ਨਾਲ ਹੀ ਆਪਾਂ ਮਿੱਟੀ ਪਾ ਕੇ ਇਹ ਰੈਂਪ ਜਿਹਾ ਨੂੰ ਕਰ ਦੇਣਾ ਤਿਆਰ।
ہاں بندہ جو مرضی ہو جائے، ایہنے فون نہیں چھڈنا، جو مرضی ہوئے زندگی چ۔ ایہہ ਫੋਨ ਤੇ ਲੱਗਾ ਰਹਿੰਦਾ ਜੋ ਮਰਜ਼ੀ। ਲੋ ਵੀ ਪਾ ਕੇ ਰੋੜੀ ਉੱਤੇ ਪਾ ਦੇਣ ਲੱਗੇ ਸੀ ਮਿੱਟੀ, ਪੂਰਾ ਰੈਂਪ ਤਿਆਰ ਕਰ ਦੇਣਾ। ਲੋ ਵੀ ਮਿੱਤਰੋ, ਬੰਦੇ ਆਪਣੇ ਨੇ ਹਰ ਹਰ ਡਾਲੀ ਥੋੜ੍ਹੀ ਬਹੁਤੀ। ਹੈਂ, ਇਹਨੂੰ ਲਾਇਆ ਇੱਧਰ ਝਾੜੂ ਆਣ। ਚੱਕੋ। ਆਹ ਬੰਨਾ ਵੀ ਇਹਨਾਂ ਨੇ ਕਰਤਾ ਈ ਛੱਡਤਾ ਬੰਦ ਪੂਰਾ। ਤੇ ਬਸ ਲੱਗੇ ਹੋਏ ਆ ਇੰਨਾ ਕੰਮ ਈ। ਬਾਕੀ ਆਪਾਂ ਅੱਜ ਤੇਲ ਪਾਉਣ ਜਾਣਾ ਸੀ ਪੰਪ ਤੇ, ਉਹ ਹਲੇ ਤੱਕ ਟਾਈਮ ਨਹੀਂ ਲੱਗਾ। ਹੁਣ ਵੇਖਦੇ ਆਂ ਕਦੋਂ ਜਾਂਦੇ ਆਂ ਅੱਗੇ। ਇੱਧਰ ਉੱਧਰ ਹੋਰ ਕੰਮ ਸੀ ਬਥੇਰੇ, ਉੱਧਰ ਲੱਗੇ ਹੋਏ ਸੀ। ਬਾਕੀ ਦੇਖਦੇ ਆਂ, ਕੋਈ ਨਹੀਂ, ਹੁਣ ਚੱਲਦੇ ਥੋੜ੍ਹੀ ਦੇਰ, ਜੇ ਟਾਈਮ ਲੱਗ ਗਿਆ, ਨਹੀਂ ਤੇ ਫਿਰ ਕੱਲ੍ਹ ਨੂੰ ਆ ਕੇ ਲਿਆਵਾਂਗੇ। ਘਰੋਂ ਚੈੱਕ ਲੈ ਆਏ ਰੇਹੜੀ ਆਪਣੀ, ਇਹ ਲੱਗਾ ਈ ਪੱਠੇ ਵੱਢਣ। ਹਲੇ ਕੈਮ ਜਿਹਾ ਆਉਂਦਾ ਫਿਰਦਾ ਇਹ, ਇਹਨੂੰ ਪਤਾ ਨਹੀਂ ਹੁਣ ਵੀਡੀਓ ਬਣਨੀ ਆ। ਲੋ ਜੀ, ਆਪਦੇ ਬੰਦਿਆਂ ਦਾ ਹਾਲ। ਕਹਿੰਦਾ ਵਲੌਗ ਦੱਸੋ ਮੈਨੂੰ ਕਿੱਥੋਂ ਨਿਕਲਣਗੇ। ਆਪਦੇ ਬੰਦੇ ਨਹੀਂ ਵਲੌਗ ਵੇਖਦੇ ਤੇ ਲੋਕਾਂ ਨੇ ਕੀ ਵੇਖਣੇ ਆ। ਨੈਟ ਆਨ ਆ ਨਾ।
ਕਮਲਾ ਇਹ ਹੈਗਾ।
ਹਾਂ, ਯੂਟਿਊਬ ਕਿੱਥੇ ਗਈ ਤੇਰੀ?
ਯੂਟਿਊਬ ਵੇਖ।
ਹਾਂ, ਤੇ ਵਿੱਚ ਯੂਟਿਊਬ ਤੇ ਜਾ ਕੇ ਨਾ।
ਇੱਥੇ ਦੇਖਣਾ।
ਹਾਂ, ਆ ਗਿਆ, ਆ ਤੇ ਅੱਜ ਵਾਲਾ ਪਾਇਆ ਕਿ ਨਹੀਂ? ਨਾਲ ਆ ਲਾਈਕ ਵੀ ਕਰਨਾ ਰੋਜ਼, ਠੀਕ ਆ? ਹਾਂ, ਬਸ ਏਦਾਂ ਹੀ ਵੇਖਣੇ ਰੋਜ਼, ਠੀਕ ਆ? ਵਿਹਲੇ ਟਾਈਮ ਰਾਤ ਨੂੰ ਇਹੀ ਕੰਮ ਕਰਨਾ।
ਕਮਲਾ ਹੈਗਾ, ਮਾੜਾ ਮੋਟਾ ਦੱਸਿਆ ਕਰ।
ਹਾਂ, ਠੀਕ ਆ ਕਿ ਨਹੀਂ? ਆਪਾਂ ਰੋਜ਼ ਤੇਰੀਆਂ ਕਲਿੱਪਾਂ ਪਾਉਣੇ ਹੁੰਦੇ ਨਾਲ ਦੀ ਨਾਲ ਹੀ। ਬਾਕੀ ਆਲੂਆਂ ਦੀ ਪਟਾਈ ਤੇ ਆਪਾਂ ਇਹੀ ਕੰਮ ਕਰਨਾ ਬਸ। ਪਟਣੇ ਤੁਸੀਂ, ਮੈਂ ਵੀਡੀਓ ਬਣਾਇਆ ਕਰਨੀ ਆ। ਠੀਕ ਆ ਕਿ ਨਹੀਂ? ਆ ਗਿਆ ਜੀ ਮੇਰੇ ਨਾਲ ਸ਼ਿਕਾਰੀ ਕਾਰਵਾਈ ਪਾਉਣ। ਜਿਹੜੀ ਸਬਜ਼ੀ ਲੱਭ ਗਈ ਇਹਦੇ ਨਾਲ ਹੀ ਪਟਾਕਾ ਪਾ ਦੇਣਾ। ਪਰ ਲੱਭਿਆ ਹਜੇ ਤਾਂ ਕੁਛ ਨਹੀਂ, ਲਿਫਾਫਾ ਖਾਲੀ ਚੱਕੀ ਫਿਰਦਾ ਇਹ।
ਪਤਾ ਗੋਭੀ।
ਪੱਤਾ ਗੋਭੀ।
ਪਤਾ ਗੋਭੀ।
ਬੰਦ ਗੋਭੀ ਹੁੰਦੀ, ਪਤਾ ਨਹੀਂ ਹੁੰਦੀ। ਮਟਰਾਂ ਨੂੰ ਫੁੱਲ ਤਾਂ ਬਥੇਰੇ ਲੱਗੇ, ਮਟਰ ਦੀਂਹਦਾ ਨਹੀਂ ਕੋਈ।
ਫੁੱਲ ਹੀ ਲੱਗੇ ਆ।
ਚੱਲ ਕੋਈ ਨਹੀਂ, ਮਟਰ ਵੀ ਲੱਗਣਗੇ। ਹਜੇ ਨਹੀਂ ਨਾ, ਹਜੇ ਫਲੀਆਂ ਹੀ ਨਹੀਂ ਬਣੀਆਂ।
ਫਲੀ ਲੱਗੀ ਨਹੀਂ ਗੀ।
ਅੱਜ ਤੇਰਾ ਗਾਟਾ ਲਾਹ ਦੇਣਾ। ਇਹਦੀ ਧੌਣ ਆ ਛਾਂਗ ਦੇਣੀ। ਇਹ ਬੰਦਾ ਛਾਂਗ ਦੇਣਾ ਅੱਜ। ਐਂ ਮਾਰਨਾ ਚੱਕ ਕੇ ਲਾ। ਕੀ? ਫੇਰ ਕੀ ਆ, ਨਹੀਂ ਤਰੀਆਂ ਦਾ। ਤੈਨੂੰ ਮੈਂ ਦੱਸੀ ਜਾਨਾ, ਅੱਜ ਤੇਰਾ ਗਾਟਾ ਨਾ ਮੇਰੇ ਹੱਥੋਂ ਲੱਥ ਜਾਣਾ। ਇੰਨਾ ਹੀ। ਉਹ ਨਹੀਂ ਆਪ ਜਿੱਦਾਂ ਭਈਏ ਆਪਣੇ ਐਂ ਰਗੜ ਰਗੜ ਕੇ ਕਰਦੇ ਹੁੰਦੇ। ਪੈ ਗਈ ਕਾਰਵਾਈ ਕਹਿੰਦੇ ਗੰਢਿਆਂ ਦੀ ਤਾਂ। ਬਾਕੀ ਲੱਗਾ ਈ ਧਨੀਏ ਮੇਥੀ ਦੀ ਵੀ ਕਾਰਵਾਈ ਪਾਉਣ ਹੁਣ।
ਇਹ ਧਨੀਆ, ਧਨੀਆ।
ਦਾਣੀਆਂ ਨਹੀਂ, ਧਨੀਆ।
ਧਨੀਆ, ਧਨੀਆ।
ਹੋ ਜਾ ਭਰਾਵਾ।
ਇਹ ਹੈ ਹੀ ਮੇਥੀ ਆ।
ਤੇ ਤੂੰ ਕਾਹਤੋਂ ਫੇਰ ਧਾਨੀਆਂ ਧਾਨੀਆਂ ਕਰੀ ਜਾਣਾ?
ਇਹਨਾਂ ਵੀ ਧਨੀਆ ਵਾ।
ਧਨੀਆ ਪਿਛਲੇ ਬੰਨੇ ਆ ਤੇਰੇ। ਇਹ ਵੀ ਪੱਕ ਚੱਲੀ, ਫੁੱਲ ਨਿਕਲ ਆਏ ਆ, ਵੱਢ ਲਓ ਇਹਨੂੰ ਟਾਈਮ ਨਾਲ ਹੀ। ਲੈ ਵੀ ਮਿੱਤਰਾ, ਅੱਜ ਨਹੀਂ ਵੱਜਦੀ ਗੋਭੀ ਵੀ। ਚੱਕ। ਇਹਦਾ ਵੀ ਅੱਜ ਪਟਾਕਾ ਪਾ ਤਾ ਈ। ਆਹੋ। ਲੈ ਬਈ। ਚੱਕੋ। ਤੂੰ ਤਾਂ ਹੈ ਹੀ ਢੀਠ ਆ, ਮੈਨੂੰ ਪਤਾ।
ਢੀਠਾਂ ਦਾ ਸਰਦਾਰ ਆਂ ਮੈਂ।
ਆਹੋ, ਸਹੀ ਗੱਲ ਆ। ਜਿਹੜਾ ਕੋਈ ਵੀ ਬਾਈ ਢੀਠ ਮੰਨਦਾ ਨਾ ਆਪਣੇ ਆਪ ਨੂੰ, ਸਮਝ ਲਓ ਆਹ ਤੁਹਾਡਾ ਸਰਦਾਰ ਈ।
ਹਾਂ, ਢੀਠਾਂ ਦਾ ਸਰਦਾਰ ਆਂ ਮੈਂ।
ਤੋਰ ਤੀ ਬਸੰਤੀ ਆਪਾਂ ਲੋਡ ਕਰਕੇ। ਹੈਂ ਭਾਜੀ, ਮੈਂ ਕਿਹਾ ਤੋਰ ਤੀ ਬਸੰਤੀ ਲੋਡ ਕਰਕੇ। ਕੀ ਫੋਨ ਚੱਲਦਾ? ਹੈਂ? ਦੱਸ, ਦੱਸ। ਹੈਂ? ਨਹੀਂ, ਬੰਦ ਆ ਫੋਨ ਤੇ। ਮੈਨੂੰ ਲੱਗਦਾ ਹੀ ਪਤਾ, ਮੁੰਡਾ 15 ਸਾਲ ਹਰਬ ਲਾ ਕੇ ਆਇਆ ਈ।
ਮੈਂ ਤਾਂ ਗੋਭੀ ਵੱਢਦਾ।
ਉਹ ਵੇਖ ਲਓ ਹੱਲ। ਲੋ ਵੀ ਮਿੱਤਰੋ, ਕਰੋ ਚੈੱਕ, ਲੱਗੇ ਹੋਏ ਵੇਲਾਂ ਵੱਢਣ ਇੱਧਰ। ਉਹ ਉੱਥੋਂ ਲੈ ਕੇ ਅੱਜ ਆਹ ਪਲਾਟ ਚੱਕਤਾ ਇਹਨਾਂ ਨੇ ਸਾਰਾ।
ਲੰਬੂ ਕਿੱਥੇ?
ਹਾਂ, ਕਿੱਦਾਂ?
ओ गोरे, लंबू कहाँ है? किधर है?
ਆਹ ਸਾਰਾ ਵੱਢ ਕੇ ਆਉਣਾ ਕਿ ਉਹ ਕੱਲਾ ਵੱਢਣਾ ਇੱਕ ਪੱਖੀ ਕਿ ਆਹ ਵੀ ਵੱਢਣਾ? ਦੇਖੀ ਇਹਨੂੰ ਵੇਖੀ ਜਾਂਦੇ। ਹੈਂ?
काटेगा?
ਠੀਕ ਆ, ਠੀਕ ਆ।
काट दो।
ਲੋ ਵੀ ਮਿੱਤਰੋ, ਹੋ ਗਿਆ ਜੀ ਹਨੇਰਾ ਤੇ ਆਪਾਂ ਲੱਗੇ ਵਲੌਗ the and ਕਰਨ। ਤੇ ਬਾਕੀ ਸਾਰੇ ਵੀਰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਚੈਨਲ ਨੂੰ।
ਠੰਡ ਬਹੁਤ ਆ, ਸੌਂ ਜਾਓ।
ਹਾਂ, ਭਾਜੀ ਦਾ ਵੀ ਬਿਆਨ ਸੁਣੋ, ਕਹਿੰਦਾ ਠੰਡ ਬਹੁਤ ਆ, ਸੌਂ ਜਾਓ।
ਸੌਂ ਜਾਓ ਹੁਣ।
ਪਾਣੀ ਦੇਖ ਤੂੰ ਚੱਲਦੇ।